ਲੁਧਿਆਣਾ ਦੇ ਸਰਕਟ ਹਾਊਸ ਵਿਖੇ ਖੱਤਰੀ ਮਹਾਸਭਾ ਪੰਜਾਬ ਲੁਧਿਆਣਾ ਇਕਾਈ ਦੀ ਇੱਕ ਅਹਿਮ ਮੀਟਿੰਗ ਕੀਤੀ ਗਈ। ਇਹ ਮੀਟਿੰਗ ਸਭਾ ਦੀ ਹਾਈ ਕਮਾਂਡ ਸ਼੍ਰੀ ਅਸ਼ੋਕ ਥਾਪਰ ਜੀ ਅਤੇ ਸਭਾ ਦੇ ਸੂਬਾ ਪ੍ਰਧਾਨ ਸ਼੍ਰੀ ਵਿਜੇ ਧੀਰ ਐਡਵੋਕੇਟ ਮੋਗਾ ਦੀ ਰਹਿਨੁਮਾਈ ਦੇ ਵਿੱਚ ਰੱਖੀ ਗਈ ਸੀ। ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਸਭਾ ਦੇ ਮੈਂਬਰਾਂ ਤੇ ਅਹੁਦੇਦਾਰਾਂ ਨੇ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ। ਖੱਤਰੀ ਮਹਾਸਭਾ ਪੰਜਾਬ ਵੱਲੋਂ ਸ਼੍ਰੀ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੀਨੀਅਰ ਮੀਤ ਪ੍ਰਧਾਨ ਖੱਤਰੀ ਮਹਾਸਭਾ ਪੰਜਾਬ ਨੂੰ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਸਪੈਸ਼ਲ ਤੌਰ ਦੇ ਉੱਤੇ ਸੱਦਾ ਦਿੱਤਾ ਗਿਆ, ਜਿਸ ਦੇ ਵਿੱਚ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਆਪਣੀ ਟੀਮ ਦੇ ਨਾਲ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਮੀਟਿੰਗ ਦੇ ਏਜੰਡੇ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵਸਦੇ ਚੌਂਤੀ ਲੱਖ ਖੱਤਰੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਦੇ ਲਈ ਆਪਣੇ ਵਿਚਾਰਾਂ ਦੀ ਸਾਂਝ ਪਾਈ ਅਤੇ ਨਵੇਂ ਅਹੁਦੇਦਾਰਾਂ ਨੂੰ ਨਿਯੁਕਤੀ ਪੱਤਰ ਦੇ ਕੇ ਖੱਤਰੀ ਮਹਾਸਭਾ ਲੁਧਿਆਣਾ ਨੂੰ ਹੋਰ ਵੀ ਮਜ਼ਬੂਤ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਸ਼੍ਰੀ ਅਸ਼ੋਕ ਥਾਪਰ, ਹਾਈ ਕਮਾਂਡ ਖੱਤਰੀ ਮਹਾਸਭਾ ਪੰਜਾਬ ਅਤੇ ਸਭਾ ਦੇ ਪ੍ਰਧਾਨ ਐਡਵੋਕੇਟ ਸ਼੍ਰੀ ਵਿਜੇ ਧੀਰ ਮੋਗਾ ਨੇ ਆਪਣੇ ਵਿਚਾਰ ਰੱਖੇ। ਇਸ ਮੀਟਿੰਗ ਨੂੰ ਸੰਬੋਧਨ ਕਰਦਿਆਂ ਹੋਇਆਂ ਖੱਤਰੀ ਮਹਾਸਭਾ ਦੀ ਹਾਈ ਕਮਾਂਡ ਸ਼੍ਰੀ ਅਸ਼ੋਕ ਥਾਪਰ ਲੁਧਿਆਣਾ, ਖੱਤਰੀ ਮਹਾਸਭਾ ਪੰਜਾਬ ਦੇ ਸੂਬਾ ਪ੍ਰਧਾਨ ਐਡਵੋਕੇਟ ਸ਼੍ਰੀ ਵਿਜੇ ਧੀਰ ਅਤੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਕੀ ਕੁਝ ਕਿਹਾ ਗਿਆ, ਸਾਰਿਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ ਪੰਜਾਬ ਪੁਲਿਸ ਕਰਮੀ ਵੈਲਫੇਅਰ ਐਸੋਸੀਏਸ਼ਨ ਪੰਜਾਬ, ਕੌਮੀ ਸੀਨੀਅਰ ਮੀਤ ਪ੍ਰਧਾਨ ਸ਼੍ਰੀ ਹਿੰਦੂ ਤਖਤ ਭਾਰਤ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਖੱਤਰੀ ਮਹਾਸਭਾ ਪੰਜਾਬ। ਭਰਾਓ, ਜਿਵੇਂ ਤੁਸੀਂ ਅੱਜ ਦੇਖ ਰਹੇ ਹੋ, ਸਾਡੇ ਪੰਜਾਬ ਦੇ ਵਿੱਚ ਸਾਡੀ ਗਿਣਤੀ ਤਕਰੀਬਨ ਚੌਂਤੀ ਲੱਖ ਖੱਤਰੀਆਂ ਦੀ ਹੈ, ਜਿਨ੍ਹਾਂ ਨੂੰ ਸਾਰਿਆਂ ਖੱਤਰੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਲਈ ਸਾਡੀ ਹਾਈ ਕਮਾਂਡ ਸ਼੍ਰੀ ਅਸ਼ੋਕ ਥਾਪਰ ਜੀ, ਜਿਹੜੇ ਸਾਡੇ ਸ਼੍ਰੋਮਣੀ ਸ਼ਹੀਦ ਸੁਖਦੇਵ ਥਾਪਰ ਜੀ ਦੇ ਭਤੀਜੇ ਨੇ ਅਸ਼ੋਕ ਥਾਪਰ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਵਿਜੇ ਧੀਰ ਜੀ ਨੇ, ਐਡਵੋਕੇਟ ਵਿਜੇ ਧੀਰ ਜਿਹੜੇ ਸਾਡੇ ਸੂਬਾ ਪ੍ਰਧਾਨ ਨੇ ਖੱਤਰੀ ਮਹਾਸਭਾ ਪੰਜਾਬ ਦੇ, ਉਹਨਾਂ ਨੇ ਅੱਜ ਇੱਕ ਮੀਟਿੰਗ ਸਰਕਟ ਹਾਊਸ ਲੁਧਿਆਣਾ ਵਿੱਚ ਰੱਖੀ ਸੀ, ਜਿੱਥੇ ਪੰਜਾਬ ਦੇ ਵੱਖ-ਵੱਖ ਕੋਨਿਆਂ ਚੋਂ ਸਾਡੇ ਖੱਤਰੀ ਸ਼ੂਰਵੀਰ ਮਹਾਯੋਧੇ ਅੱਜ ਇੱਥੇ ਇਕੱਠੇ ਹੋਏ ਨੇ ਔਰ ਸਾਡੇ ਖੱਤਰੀਆਂ ਨੂੰ ਪੰਜਾਬ ਦੇ ਵਿੱਚ ਕਿਵੇਂ ਸੰਗਠਿਤ ਕੀਤਾ ਜਾਵੇ ਤੇ ਕਿਵੇਂ ਤਰੱਕੀ ਦਵਾਈ ਜਾਵੇ ਤੇ ਸਰਕਾਰ ਤੋਂ ਜੋ ਉਹਨਾਂ ਦੀਆਂ ਮੰਗਾਂ ਨੇ ਕਿਵੇਂ ਮਨਵਾਈਆਂ ਜਾਣ, ਅੱਜ ਉਹਦੇ ਤੇ ਵਿਚਾਰ ਵਟਾਂਦਰਾ ਹੋਇਆ। ਬਹੁਤ ਵੱਡੀ ਗਿਣਤੀ ਵਿੱਚ ਅੱਜ ਸਾਡੇ ਸਾਡੇ ਭਰਾ ਖੱਤਰੀ ਭਰਾ ਇੱਥੇ ਇਕੱਠੇ ਹੋਏ ਨੇ ਔਰ ਮੈਨੂੰ ਬੜੀ ਆਸ ਹੈ ਕਿ ਜੋ ਇਹ ਮੁਹਿੰਮ ਵਿੱਢੀ ਗਈ ਹੈ ਖੱਤਰੀਆਂ ਵੱਲੋਂ, ਬਹੁਤ ਜਲਦੀ ਅਸੀਂ ਇੱਕ ਪਲੇਟਫਾਰਮ ਤੇ ਪੰਜਾਬ ਵਿੱਚ ਵਸਦੇ ਚੌਂਤੀ ਲੱਖ ਖੱਤਰੀਆਂ ਨੂੰ ਇੱਕ ਪਲੇਟਫਾਰਮ 'ਚ ਇਕੱਠੇ ਕਰਨ 'ਚ ਕਾਮਯਾਬ ਹੋਵਾਂਗੇ ਔਰ ਜੋ ਸਾਡੀਆਂ ਖੱਤਰੀਆਂ ਦੀਆਂ ਸਮੱਸਿਆਵਾਂ ਹੈਗੀਆਂ ਨੇ, ਸਾਡੇ ਪਰਿਵਾਰਾਂ ਸੰਬੰਧੀ ਨੇ, ਬੱਚਿਆਂ ਸੰਬੰਧੀ ਨੇ, ਬਿਜ਼ਨਸ ਸੰਬੰਧੀ ਨੇ, ਜਾਂ ਸਰਕਾਰ ਨੂੰ ਲੈ ਕੇ ਸਰਕਾਰ 'ਚ ਸਾਡੀ ਭਾਗੀਦਾਰੀ ਸੰਬੰਧੀ ਨੇ, ਉਹਨਾਂ ਲਈ ਛੇਤੀ ਜਿਹੜਾ ਅਸੀਂ ਵੱਡੇ ਪੱਧਰ ਤੇ ਇੱਕ ਮੁਹਿੰਮ ਵੀ ਚਲਾਵਾਂਗੇ ਤੇ ਸਾਰੇ ਖੱਤਰੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜੋ ਵੀ ਸਾਡੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕੀਤਾ ਜਾਵੇਗਾ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।
ਜੈਕਾਰਾ ਵੀਰ ਬਜਰੰਗੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab Police Family Welfare Association Punjab, senior ਮੀਤ ਪ੍ਰਧਾਨ khatrimahasabhapunjab.
ਅੱਛਾ, ਇਹ ਪਟਿਆਲੇ ਤੋਂ ਆਏ ਜੀ, ਇਹ ਪਟਿਆਲੇ ਤੋਂ।
ਮੈਂ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਟਾਈਮ ਨਹੀਂ ਲੈਣਾ, ਕਿਉਂਕਿ ਅੱਜ ਇਹ ਡਿਸਟ੍ਰਿਕਟ ਲੈਵਲ ਦੀ ਮੀਟਿੰਗ ਥਾਪਰ ਸਾਹਿਬ ਨੇ ਬੁਲਾਈ ਹੈ। ਪਹਿਲਾਂ ਤਾਂ ਮੈਂ ਤੁਹਾਡੇ ਨਾਲ ਨਾਲ ਸਾਰਿਆਂ ਦੇ ਨਾਲ ਨਾਲ ਸਾਡੇ ਖੱਤਰੀਆਂ ਦੀ ਹਾਈ ਕਮਾਂਡ ਅਸ਼ੋਕ ਥਾਪਰ ਜੀ ਦਾ ਔਰ ਪ੍ਰਦੇਸ਼ ਪ੍ਰਧਾਨ ਧੀਰ ਸਾਹਿਬ, ਐਡਵੋਕੇਟ ਧੀਰ ਸਾਹਿਬ ਮੋਗੇ ਤੋਂ, ਜਿਨ੍ਹਾਂ ਨੇ ਜਿਨ੍ਹਾਂ ਦੇ ਉੱਦਮ ਸਦਕਾ ਮੈਂ ਇਸ ਖੱਤਰੀ ਮਹਾਸਭਾ ਨਾਲ ਜੁੜਿਆ। ਸੋ ਦੋ ਤਿੰਨ ਸੁਜੈਸ਼ਨਸ ਦੇਣੀਆਂ ਨੇ ਮੈਂ, ਔਰ ਇਹ ਸ਼ੁਰੂਆਤ ਹੈਗੀ। ਪਹਿਲੀ ਮੀਟਿੰਗ ਅਸ਼ੋਕ ਥਾਪਰ ਜੀ ਨੇ, ਧੀਰ ਸਾਹਿਬ ਨੇ, ਜਿਵੇਂ ਤੁਹਾਨੂੰ ਦੱਸਿਆ ਇੱਕ ਸਾਲ ਪਹਿਲਾਂ ਬੁਲਾਈ ਸੀ। ਉਹਦੇ ਬਹੁਤ ਸਾਰੇ ਸੱਜਣ ਤੁਹਾਡੇ ਆਏ ਹੋਣਗੇ, ਮੈਂ ਵੀ ਆਇਆ ਸੀ। ਸੋ ਸਟਾਰਟਅਪ ਇਹ ਸੀ ਕਿ ਸਾਡੀ ਕੌਮ, ਖੱਤਰੀ ਕੌਮ, ਬਹੁਤ ਵੱਡੀ ਗਿਣਤੀ ਵਿੱਚ ਪੰਜਾਬ 'ਚ ਅਸੀਂ ਇੱਥੇ ਰਹਿ ਰਹੇ ਹਾਂ। ਤਕਰੀਬਨ ਕੋਈ ਚੌਂਤੀ ਲੱਖ ਕਹਿ ਰਹੇ ਨੇ, ਕੋਈ ਛੱਤੀ ਲੱਖ ਕਹਿ ਰਹੇ ਨੇ, ਔਰ ਸਾਡੀਆਂ ਸਰਨੇਮ ਵੀ ਤਕਰੀਬਨ ਇੱਕ ਸੌ ਸਤਾਰਾਂ ਤੋਂ ਜ਼ਿਆਦਾ ਹੈ। ਸੋ ਥਾਪਰ ਸਾਹਿਬ ਨੇ ਤੇ ਧੀਰ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਸਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦਾ। ਇਹਦਾ ਮੋਟਿਵ ਵੀ ਕੀ ਹੈ? ਜਿਹੜਾ ਮੇਰਾ ਤਜਰਬਾ, ਮੈਂ ਪੁਲਿਸ 'ਚ ਪੈਂਤੀ ਸਾਲ ਲਾਏ ਨੇ, ਸੋਲਾਂ ਸਾਲ ਡੀਐਸਪੀ ਰਿਹਾ, ਸੋਲਾਂ ਸਾਲ ਐਸਐਚਓ ਰਿਹਾ। ਕੋਈ ਵੀ ਕੌਮ ਉਨੀ ਦੇਰ ਤਰੱਕੀ ਨਹੀਂ ਕਰਦੀ ਜਿੰਨੀ ਦੇਰ ਤੱਕ ਉਹਦਾ ਹਿੱਸਾ ਰਾਜ ਭਾਗ 'ਚ ਨਾ ਹੋਵੇ। ਸੋ ਮੈਂ ਪੈਂਤੀ ਸਾਲ ਦੀ ਨੌਕਰੀ ਕੀਤੀ ਹੈ। ਖੱਤਰੀਆਂ ਚੋਂ ਸਾਨੂੰ ਮੌਕਾ ਮਿਲਿਆ, ਸਾਡੇ ਕਈ ਮਿਨਿਸਟਰ ਵੀ ਰਹੇ ਨੇ, ਲੇਕਿਨ ਉਹ ਵੱਖ-ਵੱਖ ਸਰਕਾਰਾਂ ਦੇ ਵਿੱਚ ਸਾਡੀ ਖੱਤਰੀ ਕੌਮ ਲਈ, ਖੱਤਰੀਆਂ ਵਾਸਤੇ ਕੋਈ ਬਹੁਤਾ ਕੁਝ ਕਰ ਨਹੀਂ ਸਕੇ।
ਹੁਣ ਵੀ ਜਿਹੜੀ ਮੌਜੂਦਾ ਸਰਕਾਰ ਵੀ ਹੈ, ਤੁਸੀਂ ਰੋਜ਼ ਮੀਡੀਆ 'ਚ ਪੜ੍ਹ ਰਹੇ ਹੋ, ਸੋਸ਼ਲ ਮੀਡੀਆ ਦੇ ਰਹੇ ਦੇਖ ਰਹੇ ਹੋ, ਵੱਖ-ਵੱਖ ਕੌਮਾਂ ਦੇ ਉਹਨਾਂ ਨੇ ਵੈਲਫੇਅਰ ਬੋਰਡ ਬਣਾਏ ਨੇ, ਲੇਕਿਨ ਸਾਡੀ ਹਜੇ ਘੰਟੀ ਖੱਤਰੀਆਂ ਦੀ ਕਿਤੇ ਖੜਕੀ ਨਹੀਂ ਹੈ। ਜੇ ਪਹਿਲਾਂ ਇੱਕ ਵਾਰੀ ਬਣਿਆ ਸੀ, ਲੇਕਿਨ ਉਹ ਬਾਅਦ ਦੇ ਵਿੱਚ ਬਸਤਾ ਖਮੋਸ਼ਾ 'ਚ ਚਲਾ ਗਿਆ। ਔਰ ਅਸੀਂ ਸ਼ੁਰੂ 'ਚ ਮੈਨੂੰ ਜਿਹੜੀ ਸਭ ਤੋਂ ਵੱਡੀ ਖੁਸ਼ੀ ਹੋ ਰਹੀ ਹੈ, ਜਿਵੇਂ ਕਿ ਧੀਰ ਸਾਹਿਬ ਨੇ ਕਿਹਾ, ਸਾਡੇ ਪ੍ਰਧਾਨ ਜੀ ਨੇ, ਵੀ ਅਸੀਂ ਖੱਤਰੀਆਂ ਨੇ ਲੁਧਿਆਣੇ ਨੂੰ ਆਪਣੀ ਰਾਜਧਾਨੀ ਬਣਾਉਣਾ ਹੈ। ਉਹਦਾ ਇੱਕ ਬਹੁਤ ਵੱਡਾ ਕਾਰਨ ਵੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸਾਡੇ ਸ਼ਹੀਦਾਂ ਦੇ ਵਿੱਚ ਸਰਦਾਰ ਭਗਤ ਸਿੰਘ, ਸੁਖਦੇਵ ਜੀ, ਰਾਜਗੁਰੂ ਜੀ, ਤਿੰਨ ਵੱਡੇ ਸ਼ਹੀਦ ਹੋਏ ਨੇ ਜਿਹੜੇ ਕਿ ਇੰਟਰਨੈਸ਼ਨਲ ਲੈਵਲ ਤੇ ਦੁਨੀਆ ਉਹਨਾਂ ਨੂੰ ਜਾਣਦੀ ਹੈ। ਸਾਡਾ ਜਿਹੜਾ ਕਲੇਮ ਹੈ, ਸਾਡੇ ਸੁਖਦੇਵ ਥਾਪਰ ਜੀ ਸਾਡੀ ਖੱਤਰੀ ਕੁਲ ਚੋਂ ਹੋਏ ਨੇ, ਇਹ ਸਾਡਾ ਬਹੁਤ ਵੱਡਾ ਕਲੇਮ ਹੈ। ਮੈਨੂੰ ਤੇ ਕਈ ਵਾਰੀ ਰੰਜ ਵੀ ਹੁੰਦਾ ਹੈ। ਦੇਖੋ, ਸ਼ਹੀਦ ਸਾਰਿਆਂ ਲਈ, ਸਾਡੇ ਸਾਰਿਆਂ ਲਈ ਇੱਕੋ ਨੇ, ਸਾਰਿਆਂ ਦਾ ਬਰਾਬਰ ਸਨਮਾਨ ਹੈ, ਪਰ ਕਿਤੇ ਕਿਤੇ ਮਹਿਸੂਸ ਹੁੰਦਾ ਕਿ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ। ਮੇਰਾ ਇਹ ਸਵਾਲ ਸੀ ਸਰਕਾਰ ਨੂੰ ਵੀ, ਤੁਹਾਨੂੰ ਵੀ, ਜੇ ਏਅਰਪੋਰਟ ਦਾ ਨਾਂ ਚੰਡੀਗੜ੍ਹ ਏਅਰਪੋਰਟ ਸਰਦਾਰ ਸ਼ਹੀਦ ਭਗਤ ਸਿੰਘ ਜੀ ਉਹਨਾਂ ਦੇ ਨਾਮ ਤੇ ਹੋ ਸਕਦਾ ਹੈ, ਤਾਂ ਲੁਧਿਆਣੇ ਰੇਲਵੇ ਸਟੇਸ਼ਨ ਦਾ ਨਾਮ ਸਾਡੇ ਸ਼ਹੀਦ ਸੁਖਦੇਵ ਥਾਪਰ ਦੇ ਨਾਂ ਤੇ ਕਿਉਂ ਨਹੀਂ ਹੋ ਸਕਦਾ? ਇਹ ਅਸੀਂ ਗੱਲ ਚੱਕੀ ਸੀ ਜਿਹੜੀ ਕਿ ਹਜੇ ਤੁਰੀ ਹੋਈ ਹੈ। ਚੀਜ਼ਾਂ ਤੇ ਅਸਰ ਹੁੰਦਾ ਹੌਲੀ ਹੌਲੀ। ਉਹ ਕਦੋਂ ਹੋਣਾ ਹੈ? ਜਦੋਂ ਅਸੀਂ ਇੱਕ ਪਲੇਟਫਾਰਮ ਤੇ ਬਹੁਤ ਵੱਡੀ ਗਿਣਤੀ ਵਿੱਚ ਇਕੱਠੇ ਹੋ ਗਏ ਤੇ ਸਾਂਝੀ ਮੰਗ ਸਾਡੀ ਸਰਕਾਰ ਕੋਲ ਪਹੁੰਚੀ। ਦੂਸਰਾ ਇੱਕ ਕੋਰੀਡੋਰ ਦਾ ਮਸਲਾ ਸੀਗਾ, ਜਿਹੜੀ ਉਹਨਾਂ ਦੀ ਸਾਡੇ ਸ਼ਹੀਦ ਦੀ ਧਰੋਹਰ ਹੈ, ਉਹਨਾਂ ਦਾ ਜਿਹੜਾ ਪੁਰਾਣਾ ਘਰ ਹੈ, ਉਹਨਾਂ ਦੀ ਬਹੁਤ ਵੱਡੀ ਯਾਦਾਸ਼ਤ ਹੈਗੀ ਹੈ, ਉਹ ਉਹਦਾ ਕੋਰੀਡੋਰ ਬਣਾਉਣਾ ਸੀਗਾ। ਤੁਸੀਂ ਸਾਰਿਆਂ ਨੇ ਰਲ ਕੇ ਬੜੀ ਕੋਸ਼ਿਸ਼ ਕੀਤੀ ਹੈ, ਥਾਪਰ ਸਾਹਿਬ ਨੇ ਵੀ ਕੀਤੀ ਹੈ, ਧੀਰ ਸਾਹਿਬ ਨੇ। ਅਸੀਂ ਚੰਡੀਗੜ੍ਹ ਜਾ ਕੇ ਧਰਨਾ ਧੁਰਨਾ ਵੀ ਦੇ ਕੇ ਆਏ ਸੀ, ਸਾਨੂੰ ਥਾਣੇ ਵੀ ਬੰਦ ਕਰ ਲਿਆ ਸੀ ਉਹਨਾਂ ਨੇ। ਫਿਰ ਮੈਂ ਤਾਂ ਕਿਹਾ ਸੀ ਪਾ ਦਿਓ ਸਾਡੀ ਗ੍ਰਿਫਤਾਰੀ, ਅਸੀਂ ਤਾਂ ਇਹਦੇ 'ਚ ਵੀ ਬੜਾ ਕੁਛ ਖੱਟ ਜਾਂਗੇ, ਪਰ ਉਹ ਪੁਲਿਸ ਉਸ ਗੱਲ ਤੋਂ ਘਬਰਾ ਗਈ, ਸਾਨੂੰ ਉਹਨਾਂ ਨੇ ਭੇਜ ਭੂਜ ਦਿੱਤਾ। ਸੋ ਦੋ ਮੰਗਾਂ ਜਿਹੜੀਆਂ ਸਾਡੇ ਸ਼੍ਰੋਮਣੀ ਸ਼ਹੀਦ ਨਾਲ ਜੁੜੀਆਂ ਹੋਈਆਂ ਨੇ, ਇੱਕ ਕੋਰੀਡੋਰ ਵਾਲਾ, ਉਹ ਤਾਂ ਤਕਰੀਬਨ ਜਿਹੜਾ ਮੇਰੀਆਂ ਇਨਫੋਰਮੇਸ਼ਨਸ ਹੈਗੀਆਂ ਨੇ ਵੀ ਉਹ ਨੱਬੇ ਬਾਨਵੇਂ ਪਰਸੈਂਟ ਮਸਲਾ ਹੱਲ ਹੋ ਗਿਆ ਹੈ ਔਰ ਆਉਣ ਵਾਲੇ ਸਮੇਂ 'ਚ ਛੇਤੀ ਹੋ ਜਾਏਗਾ। ਦੂਸਰੀ ਵੱਡੀ ਮੰਗ ਜਿਹੜੀ ਹੈਗੀ ਹੈ ਲੁਧਿਆਣਾ ਰੇਲਵੇ ਸਟੇਸ਼ਨ ਦੀ, ਬਈ ਸਾਡੇ ਸ਼ਹੀਦ ਦੇ ਨਾਮ ਤੇ ਉਹ ਰੱਖਿਆ ਜਾਵੇ, ਕਿਉਂਕਿ ਕੌਮਾਂ ਉਹੀ ਜਿੰਦਾ ਰਹਿੰਦੀਆਂ ਨੇ ਲੰਬੇ ਸਮੇਂ ਲਈ ਜਿਨ੍ਹਾਂ ਦੇ ਸ਼ਹੀਦਾਂ ਦੇ ਜਾਂ ਜਿਨ੍ਹਾਂ ਦੇ ਨਾਮ ਜਿਹੜੇ ਆ ਸਮਾਜ ਦੇ ਵਿੱਚ ਚੱਲਦੇ ਆ। ਸੋ ਤੀਸਰੀ ਮੰਗ ਜਿਹੜੀ ਤੁਹਾਡੇ ਸਾਰਿਆਂ ਦੇ ਮਨ ਦੇ ਵਿੱਚ ਹੈਗੀ ਹੈ, ਆਪਾਂ ਆਉਣ ਵਾਲੇ ਸਮੇਂ 'ਚ ਸਰਕਾਰ ਦਾ ਹਜੇ ਸਵਾ ਕੁ ਸਾਲ ਪਿਆ, ਇਹ ਗੱਲ ਕਰਾਂਗੇ ਵੱਡੇ ਲੈਵਲ ਤੇ ਵੀ ਜੇ ਬਾਕੀ ਕੌਮਾਂ ਦੇ ਵੈਲਫੇਅਰ ਬੋਰਡ ਬਣਾਏ ਗਏ ਨੇ ਤਾਂ ਜਿਹੜੀ ਸਾਡੀ ਖੱਤਰੀ ਕੌਮ, ਜਿਹੜਾ ਅਸੀਂ ਕਲੇਮ ਕਰਦੇ ਹਾਂ ਵੀ ਚੌਂਤੀ ਤੋਂ ਛੱਤੀ ਲੱਖ ਅਸੀਂ ਪੰਜਾਬ 'ਚ ਰਹਿ ਰਹੇ ਹਾਂ, ਤਾਂ ਸਾਡਾ ਵੋਟ ਕਿਉਂ ਨਹੀਂ? ਜੇ ਸਾਡਾ ਵੋਟ ਹੋਊਗਾ, ਫਿਰ ਅਸੀਂ ਆਪਣੇ ਬੱਚਿਆਂ ਦੀ ਵੈਲਫੇਅਰ ਵਾਸਤੇ, ਆਪਣੇ ਸਮਾਜ ਦੀ ਵੈਲਫੇਅਰ ਵਾਸਤੇ ਉੱਥੇ ਬਹੁਤ ਕੁਝ ਕਰ ਸਕਦੇ ਹਾਂ। ਸੋ ਮੈਂ ਫੇਰ ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਅੱਜ ਇੱਥੇ ਆ ਕੇ ਏਡੀ ਵੱਡੀ ਗਿਣਤੀ ਵਿੱਚ ਇਹ ਸਾਬਤ ਕਰਤਾ ਵੀ ਖੱਤਰੀ ਹਜੇ ਜਿਉਂਦੇ ਜਾਗਦੇ ਰਹੇ, ਸਾਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਸੋ ਦੋ ਕੁ ਮੈਂ ਸੁਜੈਸ਼ਨਾਂ ਦੇਣੀਆਂ ਨੇ, ਜਿਵੇਂ ਮੈਂ ਮਹਿਸੂਸ ਕਰ ਰਿਹਾ ਤੁਹਾਡੇ ਸਾਰਿਆਂ 'ਚ ਖੜ੍ਹ ਕੇ। ਤੁਸੀਂ ਮੈਨੂੰ ਦੇਖ ਰਹੇ ਹੋ, ਮੈਂ ਤੁਹਾਨੂੰ ਦੇਖ ਰਿਹਾ, ਲੇਕਿਨ ਸਾਨੂੰ ਨਹੀਂ ਪਤਾ ਹੈਗਾ। ਮੈਂ ਤਾਂ ਆਪਣਾ ਦੱਸਤਾ, ਇੰਟਰੋਡਕਸ਼ਨ ਦੇਤੀ ਬਈ ਸਾਰਿਆਂ ਦਾ ਤਾਰੁਫ਼ ਕਰਾ ਦਿਓ। ਇੱਕ ਥਾਪਰ ਸਾਹਿਬ, ਤੁਹਾਨੂੰ ਮੈਂ ਬੇਨਤੀ ਕਰਨੀ ਹੈ, ਜਿਵੇਂ ਤਾਂਗੜੀ ਸਾਹਿਬ ਨੇ ਕਿਹਾ ਹੈ ਬਈ ਇੱਕ ਜਾਂ ਤਾਂ ਕੋਈ ਬੁਕਲੇਟ ਬਣਾ ਲਓ, ਨਹੀਂ ਤਾਂ ਇੱਕ ਸਿੰਪਲ ਲਿਸਟ ਬਣਾ ਕੇ ਤੁਸੀਂ ਡਿਸਟ੍ਰਿਕਟ ਵਾਈਜ਼, ਜਿਵੇਂ ਮੈਂ ਪਟਿਆਲੇ ਤੋਂ ਹੈਗਾ, ਮੇਰਾ ਨੌ ਨੰਬਰ ਪਾ ਦਿਓ। ਮੇਰੀ ਬੇਨਤੀ ਇਹ ਹੈ ਬਈ ਸਾਡਾ ਅੱਜ ਤੋਂ ਅਸੀਂ ਇਸ ਪਲੇਟਫਾਰਮ ਤੇ ਇਕੱਠੇ ਇੱਕ ਪਰਿਵਾਰ ਹੈਗੇ। ਕਿਸੇ ਨੂੰ ਮੋਗੇ ਪ੍ਰੋਬਲਮ ਹੈ, ਕਿਸੇ ਨੂੰ ਲੁਧਿਆਣੇ ਹੈ, ਕਿਸੇ ਨੂੰ ਪਟਿਆਲੇ ਹੈ। ਪਟਿਆਲੇ ਲਈ ਤਾਂ ਤੁਹਾਡਾ ਭਰਾ ਖੜਾ, ਮੈਨੂੰ ਰਾਤ ਨੂੰ ਦੋ ਵਜੇ ਵੀ ਫੋਨ ਮਾਰੋਗੇ ਤਾਂ ਮੈਂ ਫੋਨ ਅਟੈਂਡ ਕਰੂੰਗਾ ਔਰ ਜਿੰਨੀ ਮਦਦ ਕਰ ਸਕਦਾ ਹੂੰ ਉਹ ਮੈਂ ਕਰਾਂਗਾ ਤੁਹਾਡੀ।
ਵੱਡੇ ਉਹਨਾਂ ਨੂੰ ਵੀ ਅਸੀਂ ਇੱਕ ਬੜਾ ਵੱਡਾ ਅਹੁਦਾ ਦਿੱਤਾ, ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਂ ਸਮਝਦਾ ਕਿ ਜਿੰਨੇ ਵੀ ਅਹੁਦੇਦਾਰ ਅਸੀਂ ਬਣਾਏ ਹੈ, ਬੜੇ ਸੂਝਵਾਨ ਹੈ। ਔਰ ਇੱਕ ਉਹਨਾਂ ਨੇ ਮੈਨੂੰ ਦਰਖਾਸਤ ਹੈ ਜਾਂ ਮੇਰੇ ਤੇ ਬੇਨਤੀ ਹੈ ਇੱਕ ਆਮ ਪਬਲਿਕ ਨੂੰ, ਖੱਤਰੀ ਸਭਾ ਦੇ ਨੂੰ, ਕਿ ਇੱਥੇ ਇੱਕ ਅਸੀਂ ਭਵਨ ਬਣਾ, ਔਰ ਭਵਨ ਬਣਾਉਣ ਦੇ ਵਿੱਚ ਬੜੇ ਸਾਡੇ ਮੈਂਬਰਾਂ ਨੇ ਸਹਿਯੋਗ ਦਿੱਤਾ, ਔਰ ਮੈਂ ਸਮਝਦਾ ਕਿ ਬਹੁਤ ਜਲਦੀ ਇਹਦੀ ਸਥਾਪਨਾ ਕੀਤੀ ਜਾਊਗੀ। ਔਰ ਪੰਜਾਬ ਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਆਪਣਾ ਲੁਧਿਆਣਾ ਹੋਏਗਾ, ਇਹ ਮੇਨ ਜਗ੍ਹਾ ਹੋਏਗੀ, ਜਿਹੜਾ ਕਿ ਸਾਰੇ ਪੰਜਾਬ ਨੂੰ ਇਕੱਠਾ ਕਰਕੇ ਇੱਕ ਜੁੱਟ ਅਸੀਂ ਲੈ ਕੇ ਆਵਾਂਗੇ। ਔਰ ਮੇਰੀ ਸਾਰੇ ਖੱਤਰੀ ਭਰਾਵਾਂ ਨੂੰ ਬੇਨਤੀ ਹੈ ਕਿ ਇੱਕ ਆਪਾਂ ਇਕਜੁੱਟ ਹੋ ਕੇ ਚੱਲੀਏ। ਕਈ ਬੰਦਿਆਂ ਦੀ ਅਣਖ ਹੋ ਜਾਂਦੀ ਹੈ ਕਿ ਮੈਂ ਉਹਦੇ ਨਾਲ ਨਹੀਂ ਚੱਲਣਾ, ਮੈਂ ਉਹਦੇ ਨਾਲ ਨਹੀਂ ਚੱਲਣਾ। ਮੈਂ ਇੱਕ ਸੇਵਾਦਾਰ ਨੇ ਹੋਤੇ ਸੇਵਾਦਾਰ ਦੇ ਹੋਤੇ ਇੱਕ ਇੱਕ ਬੇਨਤੀ ਕਰਨਾ ਚਾਹੁੰਦਾ, ਮੈਂ ਤਾਂ ਸੇਵਾਦਾਰ ਹੈ, ਬਾਕੀ ਜਿੱਥੇ ਮੇਰੀ ਸੇਵਾ ਕਿਤੇ ਲਾਓਗੇ, ਪੰਜਾਬ ਕੀ ਸਾਰੇ ਹਿੰਦੁਸਤਾਨ 'ਚ, ਮੈਂ ਉਹਦੇ ਨਾਲ ਉਹਨਾਂ ਨਾਲ ਚੱਲੇਗਾ ਔਰ ਉਹਨਾਂ ਦੀ ਸੇਵਾ ਕਰੂੰਗਾ। khatrimahasabhapunjab, ਜੈ ਸ਼੍ਰੀ ਰਾਮ।
ਘਟਨਾ ਜੀ, ਰਾਜੀਵ ਕਟਨਾ ਜੀ, ਸਾਡੇ ਜਨਰਲ ਸੈਕਟਰੀ ਪੰਜਾਬ ਦੇ ਵੱਡੇ ਭਾਈ ਪਵਨ ਭੰਡਾਰੀ ਜੀ, ਸਾਡੇ ਦੂਸਰੇ ਜਨਰਲ ਸੈਕਟਰੀ ਫਗਵਾੜਾ ਤੋਂ ਰਮਨ ਮਹਿਰਾ ਜੀ, ਅੰਮ੍ਰਿਤਸਰ ਤੋਂ ਸਾਡੇ ਸੀਨੀਅਰ ਵਾਈਸ ਪ੍ਰਧਾਨ ਪੰਜਾਬ ਡਾਕਟਰ ਐਸ ਕੇ ਸਿਆਲ ਜੀ, ਸਾਡੇ ਸਾਰਿਆਂ ਦੇ ਤੁਹਾਡੇ ਆਪ ਦੇ ਮੇਰੇ ਤਾਂ ਬੜੇ ਸ਼ਰਧੇ ਹੈ ਸਾਡੇ ਮੋਗੇ ਡਿਸਟ੍ਰਿਕਟ ਅਟਾਰਨੀ ਵਿਪਨ ਧੀਰ ਜੀ, ਸੁਨੀਲ ਮਹਿਰਾ ਜੀ ਨਾਲ ਮੈਂ ਜਦੋਂ ਲੁਧਿਆਣੇ ਪ੍ਰੈਕਟਿਸ ਕਰਦਾ ਸੀਗਾ, ਇਹਨਾਂ ਨਾਲ ਮੇਰੀ ਉਦੋਂ ਦੀ ਯਾਰੀ ਹੈ, ਇਹਨਾਂ ਦਾ ਆਸ਼ੀਰਵਾਦ ਰਿਹਾ। ਸਾਡੇ ਬਹੁਤ ਹੀ ਜਿਨ੍ਹਾਂ ਦਾ ਨਾਂ ਸੁਣ ਕੇ ਸਾਰੀ ਖੱਤਰੀ ਬਰਾਦਰੀ ਪੰਜਾਬ ਦੀ ਝੂਮਣ ਲੱਗ ਪੈਂਦੀ ਹੈ, ਆਨੰਦ ਸਾਹਿਬ ਸਾਡੇ ਸਾਬਕਾ ਡੀਐਸਪੀ, ਇਹਨਾਂ ਦੇ।
ਪਟਿਆਲੇ ਤੋਂ ਹੈ ਜੀ, ਸਾਬਕਾ ਡੀਐਸਪੀ ਹੈ, ਐਡਵੋਕੇਟ ਹੈ। ਤੇ ਲਾਉਣਗੇ ਲਾਉਣਗੇ ਅਜੇ ਜੈਕਾਰੇ ਲਾਉਣਗੇ। ਤੇ ਸਾਡੇ ਚੰਡੀਗੜ੍ਹ ਤੋਂ ਸਾਡੇ ਪ੍ਰਧਾਨ ਦੇਖੋ ਆਏ ਆ ਵਿਜੇ ਕਪੂਰ ਜੀ, ਇਹ ਕ੍ਰਾਈਮ ਰਿਪੋਰਟਰ ਵੀ ਹੈ ਵੀ ਚੰਡੀਗੜ੍ਹ ਦੇ ਉੱਤੇ। ਉੱਥੇ ਸਾਰੀ ਪੁਲਿਸ ਇਹਨਾਂ ਦੇ ਨਾਲ ਹੀ ਮਤਲਬ ਰਹਿੰਦੀ, ਇਹਨਾਂ ਦਾ ਸੰਪਰਕ ਆ। ਚੰਡੀਗੜ੍ਹ ਕਿਸੇ ਨੂੰ ਕੰਮ ਪੈ ਜੇ ਸਾਡੇ ਤੋਂ ਨੰਬਰ ਲੈ ਲਿਓ। ਮਨੀਸ਼ਾ ਕਪੂਰ ਹੈ ਲੱਗਦੀ ਲੇਡੀ ਵਿੰਗ, ਹੈ ਨਾ, ਲੇਡੀ ਵਿੰਗ ਦੀ ਸਾਡੀ ਇੱਥੋਂ ਦੀ ਯੁਵਾ ਦੀ ਪ੍ਰਧਾਨ ਹੈ। ਸਾਡੇ ਖੱਤਰੀ ਯੁਵਾ ਵਿੰਗ ਜਿਹੜੀ ਹੈ, ਯੁਵਾ ਖੱਤਰੀ ਮਹਾਂਸਭਾ, ਉਹਨਾਂ ਦੇ ਚੇਅਰਮੈਨ ਹੈ ਸੰਜੀਵ ਖੰਡਾ ਜੀ, ਤਲਵੰਡੀ ਵਿਜੇ ਤੋਂ, ਬਹੁਤ ਪੁਰਾਣੇ ਸਮੇਂ ਤੋਂ ਇਸ ਪੋਸਟ ਦੇ ਉੱਤੇ ਹੈਗੇ ਆ। ਸਾਡੇ ਅੰਕੁਸ਼ ਭੰਡਾਰੀ ਜੀ ਪ੍ਰੈਜ਼ੀਡੈਂਟ ਹੈ ਆਪਣੇ ਸਟੇਟ ਵਿੰਗ ਫਿਰੋਜ਼ਪੁਰ ਤੋਂ, ਇਹ ਆਏ ਹੈ ਕਾਫੀ ਤੋਂ। ਸਾਰਿਆਂ ਦਾ ਮੋਗੇ ਤੋਂ ਮੇਰੀ ਬੜੀ ਟੀਮ ਆਈ ਹੈ। ਸਾਡੇ ਉਹ ਪ੍ਰਧਾਨ ਜੀ ਆ, ਐਮ ਐਲ ਜੈਸਕਾ ਜੀ ਆਏ ਆ, ਆ ਰਕੇਸ਼ ਸਤਾਰਾ ਜੀ ਸਾਡੇ ਉੱਥੋਂ ਦੀ ਬੜੀ ਵੱਡੀ ਹਸਤੀ ਹੈ। ਇਹ ਬੜੇ ਇਹਨਾਂ ਨੂੰ ਬ੍ਰਾਂਡ ਬ੍ਰਾਂਡ ਅੰਬੈਸਡਰ ਕਿਹਾ ਜਾਂਦਾ ਜੀ ਮੋਗੇ ਦੇ ਖੱਤਰੀ ਸਭਾ ਦਾ। ਵਿਕਾਸ ਕਪੂਰ ਜੀ ਆਏ ਹੈ, ਗਊ ਸੇਵਾ ਦੀ ਬਹੁਤ ਵੱਡੀ ਸੇਵਾ ਕਰਦੇ ਆ ਜੀ, ਮੋਗੇ 'ਚ ਬੜੇ ਮਸ਼ਹੂਰ ਹੈ। ਰਮਨ ਗਾਂਧੀ ਉੱਥੇ ਫੋਰ ਜੀ ਰੈਸਟੋਰੈਂਟ ਹੈ, ਉਹਦੇ ਮਾਲਕ ਹੈਗੇ ਆ। ਤੇ ਸਾਡੇ ਨਾਲ ਕਾਫੀ ਯੁਵਾ ਦੇ ਆਏ ਆ, ਹਰਪ੍ਰੀਤ ਸਿੰਘ ਸਹਿਗਲ ਹੈ ਪ੍ਰਧਾਨ ਆਇਆ, ਇਹਨਾਂ ਦੇ ਚੇਅਰਮੈਨ ਆਇਆ ਜਗਜੀਤ ਧੀਰ ਆਏ ਆ, ਸੰਜੀਵ ਕੌੜਾ ਤੁਹਾਡੇ ਲੁਧਿਆਣੇ ਵੀ ਸੁਪਰਡੈਂਟ ਰਿਟਾਇਰ ਹੋਏ ਜੀਐਸਟੀ ਦੇ ਜੀ, ਸੰਜੀਵ ਕੌੜਾ ਜੀ।
ਤਾਂ ਤੁਸੀਂ ਸੁਣਿਆ ਇਸ khatrimahasabhapunjab ਲੁਧਿਆਣਾ ਇਕਾਈ ਦੀ ਮੀਟਿੰਗ ਦੇ ਵਿੱਚ ਸਾਰਿਆਂ ਦੇ ਵੱਲੋਂ ਆਪੋ ਆਪਣੇ ਵਿਚਾਰ ਪੇਸ਼ ਕੀਤੇ ਗਏ ਤੇ ਏਜੰਡੇ ਦੇ ਮੁਤਾਬਕ ਆਉਣ ਵਾਲੇ ਦਿਨਾਂ ਦੇ ਵਿੱਚ ਚੌਂਤੀ ਲੱਖ ਖੱਤਰੀਆਂ ਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਕਰਨ ਦੇ ਲਈ ਆਪਣੇ ਵਿਚਾਰਾਂ ਦੀ ਸਾਂਝ ਰੱਖੀ। ਤਾਂ ਵਾਕਈ ਹੀ ਅੱਜ ਲੋੜ ਹੈ, ਭਾਵੇਂ ਕਿ ਕੋਈ ਕਿਸੇ ਵੀ ਧਰਮ ਦਾ, ਭਾਵੇਂ ਕੋਈ ਕਿਸੇ ਜਥੇਬੰਦੀ ਦਾ, ਸਾਰਿਆਂ ਨੂੰ ਇਕਜੁੱਟਤਾ ਦੇ ਨਾਲ ਕੋਈ ਵੀ ਕੰਮ ਹੋਵੇ ਉਹ ਨੇਪਰੇ ਚਾੜਨ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਏਕਾ ਹੁੰਦਾ ਤਾਂ ਏਕੇ ਦੇ ਵਿੱਚ ਹੀ ਬਲ ਹੁੰਦਾ।